Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਅਸੀਂ ਸਭ ਗੱਲਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪ੍ਰਭੂ ਜੀ। ਮੇਰੇ ਯਹੋਵਾ ਖੁਦਾ, ਮੇਰੇ ਰਾਫਾ ਖੁਦਾਵੰਦ ਖੁਦਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪ੍ਰਭੂ ਜੀ। ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ ਮੇਰੇ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪ੍ਰਭੂ ਜੀ। ਇਸ ਨਵੀਂ ਸਵੇਰ ਦੇ ਲਈ ਖੁਦਾਵੰਦ ਖੁਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ ਕਿ ਤੁਸੀਂ ਸਾਨੂੰ ਤੰਦਰੁਸਤੀ ਦੇ ਨਾਲ ਬਲੈਸ ਕੀਤਾ ਹੈ, ਖੁਦਾਵੰਦ ਖੁਦਾ, ਆਸ਼ੀਸ਼ਿਤ ਕੀਤਾ ਮੇਰੇ ਪ੍ਰਭੂ ਜੀ। ਇਹ ਤੰਦਰੁਸਤੀ ਵਾਲੇ ਜੀਵਨ ਦੇ ਲਈ ਅਸੀਂ ਤੁਹਾਡਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਪ੍ਰਭੂ। ਮੇਰੇ ਪ੍ਰਭੂ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਸਾਡੇ ਜੀਵਨ ਦੇ ਵਿੱਚ ਵੱਡੀ ਬਰਕਤ ਨੂੰ ਦਿੱਤਾ, ਆਸ਼ੀਸ਼ ਨੂੰ ਦਿੱਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਇਹ ਧੰਨਵਾਦ ਦੀ ਭੇਟਾ ਨੂੰ ਤੁਸੀਂ ਗ੍ਰਹਿਣ ਕਰ ਚੁੱਕੇ ਜੋ ਪ੍ਰਭੂ, ਗ੍ਰਹਿਣ ਕਰ ਚੁੱਕੇ ਜੋ ਖੁਦਾਵੰਦ ਖੁਦਾ ਜੀ। ਮੇਰੇ ਯਹੋਵਾ ਪਿਤਾ, ਮੇਰੇ ਅਨੁਗ੍ਰਹਿਕਾਰੀ ਪਿਤਾ, ਸਾਡੇ ਜੀਵਨ ਦੀ ਹਰ ਰੋਜ਼ ਹੀ ਵੱਡੀ ਗਵਾਹੀ ਹੁੰਦੀ ਹੈ, ਹਰ ਰੋਜ਼ ਹੀ ਵੱਡੀ ਗਵਾਹੀ ਹੁੰਦੀ ਹੈ ਮੇਰੇ ਪ੍ਰਭੂ, ਕਿਉਂਕਿ ਮੇਰੇ ਪਿਤਾ ਅੱਜ ਵੀ ਅਣਗਿਣਤ ਲੋਕ ਆ, ਕਿਸੇ ਵੀ ਹਸਪੀਟਲ ਦੇ ਵਿੱਚ ਚੱਲ ਜਾਈਏ ਤੇ ਮੇਰੇ ਪਰਮੇਸ਼ਵਰ ਉਹ ਭਰੇ ਪਏ ਨੇ ਲੋਕ, ਦੁੱਖਾਂ ਦੇ ਵਿੱਚ, ਤਕਲੀਫਾਂ ਦੇ ਵਿੱਚ ਆ, ਪਰੇਸ਼ਾਨੀਆਂ ਦੇ ਵਿੱਚ ਆ। ਪ੍ਰਭੂ ਜੀ, ਤੁਸੀਂ ਸਾਡੇ ਤੇ ਫਜ਼ਲ ਕੀਤਾ ਆ, ਅਨੁਗ੍ਰਹਿ ਕੀਤਾ ਆ ਕਿ ਅਸੀਂ ਇਸ ਤੰਦਰੁਸਤੀ ਵਾਲੇ ਜੀਵਨ ਨੂੰ ਜੀ ਰਹੇ ਹਾਂ। ਇਹ ਤੁਹਾਡਾ ਫਜ਼ਲ ਆ ਮੇਰੇ ਪਿਤਾ, ਇਹ ਤੁਹਾਡਾ ਅਨੁਗ੍ਰਹਿ ਆ। ਖੁਦਾਵੰਦ ਖੁਦਾ, ਅਜਿਹੇ ਲੋਕ ਵੀ ਆ ਜੋ ਖੁਦ ਬਾਥਰੂਮ ਕਰਨ ਤੱਕ ਨਹੀਂ ਜਾ ਸਕਦੇ। ਮੇਰੇ ਪਰਮੇਸ਼ਵਰ, ਅਸੀਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਹਾਡੇ ਸ਼ੁਕਰਗੁਜ਼ਾਰ ਹਾਂ ਖੁਦਾਵੰਦ ਖੁਦਾ। ਜਿੰਨੀ ਵਾਰ ਵੀ ਤੁਹਾਡਾ ਧੰਨਵਾਦ ਕਰੀਏ, ਤੁਹਾਡਾ ਸ਼ੁਕਰੀਆ ਅਦਾ ਕਰੀਏ, ਤੁਹਾਡਾ thanks ਕਰੀਏ ਮੇਰੇ ਪਿਤਾ, ਓਨਾ ਹੀ ਥੋੜ੍ਹਾ ਹੈ, ਓਨਾ ਹੀ ਘੱਟ ਆ ਖੁਦਾਵੰਦ ਖੁਦਾ। ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਇੱਜ਼ਤ ਮਿਲੇ, ਜਲਾਲ ਮਿਲੇ ਪ੍ਰਭੂ। ਤੁਹਾਡਾ ਨਾਮ ਮਹਿਮਾ ਅਤੇ ਆਦਰ ਦੇ ਯੋਗ ਆ ਮੇਰੇ ਪਰਮੇਸ਼ਵਰ। ਸੱਚਮੁੱਚ ਮੇਰੇ ਪਿਤਾ, ਤੁਹਾਡੀ ਵੱਡੀ ਕਿਰਪਾ ਆ, ਤੁਹਾਡੀ ਦੇਣ ਆ ਮੇਰੇ ਪ੍ਰਭੂ, ਜੋ ਅਸੀਂ ਅੱਜ ਇਸ ਤੰਦਰੁਸਤੀ ਨੂੰ ਦੇਖ ਪਾ ਰਹੇ ਹਾਂ। ਅਸੀਂ ਆਪਣੇ ਪਰਿਵਾਰ ਦੇ ਵਿੱਚ ਹਾਂ, ਘਰਾਣੇ ਦੇ ਵਿੱਚ ਹਾਂ ਖੁਦਾਵੰਦ ਖੁਦਾ, ਆਪਣੇ ਬੱਚਿਆਂ ਦੇ ਵਿੱਚ ਹਾਂ।
ਮੇਰੇ ਪ੍ਰਭੂ। ਔਰ ਇਹ ਤੰਦਰੁਸਤੀ ਮੈਨੂੰ ਇਕੱਲੇ ਨੂੰ ਨਹੀਂ, ਮੇਰੇ ਪੂਰੇ ਪਰਿਵਾਰ ਨੂੰ, ਮੇਰੀ ਫੈਮਿਲੀ ਨੂੰ, ਮੇਰੇ ਘਰਾਣੇ ਨੂੰ ਤੁਸੀਂ ਦਿੱਤੀ ਹੈ। ਇਸ ਤੰਦਰੁਸਤੀ ਦੇ ਲਈ ਖੁਦਾਵੰਦ ਖੁਦਾ ਮੈਂ ਤੁਹਾਡਾ ਧੰਨਵਾਦ ਕਰਦਾ। ਇਸ ਸ਼ੁਕਰਗੁਜ਼ਾਰੀ ਦੀ ਭੇਟ ਤੁਹਾਨੂੰ ਮੈਂ ਚੜਾਉਣਾ ਹੈ ਮੇਰੇ ਪ੍ਰਭੂ, ਤੁਹਾਨੂੰ ਚੜਾਉਣਾ ਹੈ ਮੇਰੇ ਪ੍ਰਭੂ। ਖੁਦਾਵੰਦ ਖੁਦਾ, ਲੋਕ ਅਨੇਕਾਂ ਤਰ੍ਹਾਂ ਦੇ ਦੁੱਖਾਂ 'ਚ ਆ, ਤਕਲੀਫਾਂ ਦੇ ਵਿੱਚ ਆ। ਪ੍ਰਭੂ, ਮੈਂ ਅਜਿਹੇ ਕ੍ਰਿਟੀਕਲ ਕੇਸਾਂ ਨੂੰ ਦੇਖਿਆ ਵਾ, ਅਜਿਹੇ ਕੇਸਾਂ ਨੂੰ ਦੇਖਿਆ ਹੈ ਖੁਦਾਵੰਦ ਖੁਦਾ, ਜੋ ਲੰਬੇ ਅਰਸੇ ਤੋਂ ਵੀ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਪੀੜ ਪੀੜਤ ਆ ਮੇਰੇ ਪ੍ਰਭੂ, ਪਰੇਸ਼ਾਨ ਨੇ, ਟੈਸਟ ਕਰਾਉਂਦੇ ਨੇ, ਉਹਨਾਂ ਦੇ ਕੁਛ ਨਹੀਂ ਆਉਂਦਾ, ਦਵਾਈ ਖਾ ਰਹੇ ਨੇ, ਉਹ ਲੱਗਦੀ ਨਹੀਂ। ਨਿਸ਼ਚੈ ਮੇਰੇ ਪ੍ਰਭੂ ਖੁਦਾਵੰਦ ਖੁਦਾ, ਜੋ ਸਾਡੇ ਕੋਲ ਜੀਵਨ ਹੈ ਸੁਪਰ ਡੁਪਰ ਬਲੈਸਡ ਹੈ ਮੇਰੇ ਪ੍ਰਭੂ ਜੀ। ਇਹ ਸ਼ੁਕਰਗੁਜ਼ਾਰੀ ਦੀ ਭੇਟ ਆ ਜੋ ਮੈਂ ਤੁਹਾਨੂੰ ਚੜਾ ਰਿਹਾ ਹਾਂ ਪ੍ਰਭੂ। ਅਗਰ ਅਸੀਂ ਉਹਨਾਂ ਲੋਕਾਂ ਨੂੰ ਦੇਖੀਏ ਤੇ ਸਾਡਾ ਜੀਵਨ ਬੜਾ ਹੀ ਖੂਬਸੂਰਤ ਆ। ਇਸ ਖੂਬਸੂਰਤ ਜੀਵਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ। ਇਸ ਅੱਛੀ ਤੰਦਰੁਸਤੀ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਮੇਰੇ ਪ੍ਰਭੂ ਜੀ। ਮੇਰੇ ਯਹੋਵਾ ਪਿਤਾ, ਮੇਰੇ ਰਾਫਾ ਖੁਦਾਵੰਦ ਖੁਦਾ, ਤੁਹਾਡਾ ਅਨੁਗ੍ਰਹਿ, ਤੁਹਾਡੀ ਦਇਆ, ਤੁਹਾਡਾ ਫਜ਼ਲ ਸਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਧਦਾ ਜਾਏ, ਵੱਧਦਾ ਜਾਏ ਮੇਰੇ ਪ੍ਰਭੂ। ਤੁਹਾਡੀ ਕਿਰਪਾ, ਤੁਹਾਡੀ ਸ਼ਾਂਤੀ ਸਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਧਦੀ ਜਾਏ ਮੇਰੇ ਪਿਤਾ, ਵੱਧਦੀ ਜਾਏ ਮੇਰੇ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ ਮੇਰੇ ਪ੍ਰਭੂ ਜੀ। ਇਸ਼ਾ ਖਾਨਾ ਰਾ ਸਰਵੇ ਨਿੰਦਰ। ਮੇਰੇ ਯਹੋਵਾ ਪਿਤਾ, ਮੇਰੇ ਰਾਫਾ ਖੁਦਾਵੰਦ ਖੁਦਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਮੇਰੇ ਕਿਰਪਾਲੂ ਦਿਆਲੂ ਪਰਮੇਸ਼ਵਰ ਜੀ, ਤੁਹਾਡੇ ਫਜ਼ਲ ਦੇ, ਤੁਹਾਡੇ ਅਨੁਗ੍ਰਹਿ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ ਪ੍ਰਭੂ ਜੀ। ਤੁਹਾਡੀ ਦਇਆ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡੇ ਅਨੁਗ੍ਰਹਿ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡੇ ਫਜ਼ਲ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ। ਮੇਰੇ ਯਹੋਵਾ ਪਿਤਾ, ਤੁਸੀਂ ਮਹਾਨ ਜੋ, ਮਹਾਨ ਜੋ ਖੁਦਾਵੰਦ ਖੁਦਾ, ਜੋ ਤੁਹਾਡੇ ਵਾਅਦੇ ਆ ਸਾਡੇ ਨਾਲ ਸੱਚੇ ਆ ਪ੍ਰਭੂ। ਤੁਸੀਂ ਕਿਹਾ ਵਾ ਕਿ ਮੈਂ ਤੇਰੇ ਅੰਗ ਸੰਗ ਆ, ਨਾ ਡਰ, ਨਾ ਘਬਰਾ।
ਮੇਰੇ ਪਿਆਰੇ ਪ੍ਰਭੂ ਜੀ, ਕਈ ਐਸੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਹੋਈਆਂ ਜੋ ਕਿ ਵੱਡੇ ਨੁਕਸਾਨ ਦਾ ਰੂਪ ਧਾਰਨ ਕਰ ਸਕਦੀਆਂ ਸੀ। ਐਸੇ ਹਾਲਾਤਾਂ ਤੋਂ ਪ੍ਰਭੂ ਜੀ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਇੱਕ ਸੁਰੱਖਿਅਤ ਜੀਵਨ ਦਿੱਤਾ। ਉਹਨਾਂ ਹਾਦਸਿਆਂ ਤੋਂ ਸੰਭਾਲਣ ਦੇ ਲਈ ਮੇਰੇ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਪ੍ਰਭੂ ਜੀ। ਮੇਰੇ ਪ੍ਰਭੂ ਜੀ, ਤੁਸੀਂ ਸੜਕੀ ਹਾਦਸਿਆਂ ਤੋਂ ਸੰਭਾਲ ਕੇ ਰੱਖਿਆ। ਛੋਟੀਆਂ-ਛੋਟੀਆਂ ਪ੍ਰੋਬਲਮਸ ਜੋ ਵੱਡੀਆਂ ਬਿਮਾਰੀਆਂ ਦਾ ਰੂਪ ਧਾਰਨ ਕਰ ਸਕਦੀਆਂ ਸੀ, ਤੁਸੀਂ ਉਹਨਾਂ ਨੂੰ ਸ਼ੁਰੂਆਤੀ ਦਿਨਾਂ 'ਚ ਹੀ ਪ੍ਰੋਬਲਮਸ ਨੂੰ ਖਤਮ ਕੀਤਾ, ਆਉਣ ਜਾਣ ਦੇ ਵਿੱਚ ਮਦਦਗਾਰ ਰਹੇ। ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ ਮੇਰੇ ਪ੍ਰਭੂ ਜੀ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ। ਖੁਦਾਵੰਦ ਖੁਦਾ, ਤੁਹਾਡੇ ਵਚਨ ਦੇ ਅਨੁਸਾਰ ਅਸੀਂ ਵੱਡੀ ਬਰਕਤ ਨੂੰ ਪਾ ਲਿਆ, ਆਸ਼ੀਸ਼ ਨੂੰ ਪਾ ਲਿਆ, ਇਸ ਬਲੇਸਿੰਗ ਨੂੰ ਪਾ ਲਿਆ ਹੈ ਮੇਰੇ ਪ੍ਰਭੂ। ਅੱਜ ਸਾਡਾ ਮਨ ਤੁਹਾਡੇ ਤੇ ਲੱਗਾ ਰਹੇ ਪ੍ਰਭੂ, ਤੁਹਾਡੇ ਵਿੱਚ ਵਧੇ ਮੇਰੇ ਪਰਮੇਸ਼ਰ। ਅਸੀਂ ਖੁਦਾਵੰਦ ਖੁਦਾ ਤੁਹਾਡੇ ਵਿੱਚ ਵੱਧ ਜਾਈਏ ਮੇਰੇ ਪ੍ਰਭੂ ਜੀ, ਤੁਹਾਡੇ ਵਿੱਚ ਉਸ ਵਫਾਦਾਰੀ ਦੇ ਨਾਲ ਚੱਲੀਏ ਜੋ ਤੁਹਾਨੂੰ ਪਸੰਦ ਆ ਮੇਰੇ ਪ੍ਰਭੂ ਜੀ, ਉਸ ਮਨ ਦੇ ਨਾਲ ਚੱਲੀਏ ਜੋ ਤੁਹਾਨੂੰ ਪਸੰਦ ਆ ਮੇਰੇ ਖੁਦਾਵੰਦ ਖੁਦਾ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ ਪਿਆਰੇ ਪ੍ਰਭੂ ਜੀ। ਤੁਸੀਂ ਮਹਾਨ ਜੋ, ਮਹਾਨ ਜੋ ਖੁਦਾਵੰਦ ਖੁਦਾ। ਬਹੁਤ ਸਾਰੇ ਐਸੇ ਲੋਕ ਆ ਜੋ ਰਾਤ ਨੂੰ ਸੌਂ ਨਹੀਂ ਪਾਉਂਦੇ, ਉਹ ਨੀਂਦ ਦੀਆਂ ਗੋਲੀਆਂ ਲੈਣੀਆਂ ਪੈਂਦੀਆਂ ਉਹਨਾਂ ਨੂੰ ਸੌਣ ਦੇ ਲਈ ਵੀ। ਇਹ ਰਾਤ ਜੋ ਤੁਸੀਂ ਸਾਡੀ ਰੈਸਟ ਕਰਨ ਦੇ ਲਈ ਬਣਾਈ ਆ, ਆਰਾਮ ਕਰਨ ਦੇ ਲਈ ਬਣਾਈ ਆ, ਉਹ ਆਰਾਮ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਹੀਂ ਆ ਮੇਰੇ ਪ੍ਰਭੂ। ਉਹਨਾਂ ਨੂੰ ਉਹ ਮੈਡੀਸਨ, ਉਹ ਗੋਲੀਆਂ ਲੈਣੀਆਂ ਪੈਂਦੀਆਂ ਵਾ, ਫਿਰ ਉਹ ਇਸ ਰਾਤ ਨੂੰ ਸੌ ਪਾਉਂਦੇ ਆ। ਖੁਦਾਵੰਦ ਖੁਦਾ, ਤੁਸੀਂ ਸਾਡੇ ਤੇ ਫਜ਼ਲ ਕੀਤਾ, ਅਨੁਗ੍ਰਹਿ ਕੀਤਾ, ਇਹ ਕਿਰਪਾ ਨੂੰ ਕੀਤਾ ਕਿ ਅਸੀਂ ਖੁਦਾਵੰਦ ਖੁਦਾ ਮਿੱਠੀ ਪਿਆਰੀ ਨੀਂਦ ਸੌਂਦੇ ਹਾਂ ਤੇ ਪ੍ਰਭੂ ਜੀ ਤੁਹਾਡੀ ਦਇਆ ਦੇ ਨਾਲ ਇਹਨਾਂ ਸਾਹਾਂ ਦੇ ਨਾਲ ਉੱਠਦੇ ਹਾਂ ਖੁਦਾਵੰਦ ਖੁਦਾ। ਕਿਉਂਕਿ ਬਹੁਤ ਸਾਰੇ ਐਸੇ ਲੋਕ ਆ ਮੇਰੇ ਪਿਤਾ ਜੋ ਰਾਤ ਸੌਂਦੇ ਆ ਲੇਕਿਨ ਇਹਨਾਂ ਦਿਨਾਂ ਨੂੰ ਵੇਖ ਨਹੀਂ ਪਾਉਂਦੇ, ਉਹ ਨਵੀਂ ਸਵੇਰ ਨੂੰ ਨਹੀਂ ਵੇਖ ਪਾਉਂਦੇ।
ਐਸੀਆਂ ਖੁਦਾਵੰਦ ਖੁਦਾ ਨਿਊਜ਼ਾਂ ਨੂੰ ਪੜ੍ਹਿਆ ਆ, ਸੁਣਿਆ ਆ, ਜੋ ਲੋਕ ਸੁੱਤੇ ਹੀ ਸੌਂ ਜਾਂਦੇ ਆ। ਲੇਕਿਨ ਪ੍ਰਭੂ ਤੂੰ ਆਪਣੇ ਲੋਕਾਂ ਨੂੰ ਅਜਿਹੇ ਜੀਵਨ ਦੇ ਵਿੱਚ ਨਹੀਂ ਜਾਣ ਦੇਗਾ। ਔਰ ਨਿਸ਼ਚੈ ਤੁਸੀਂ ਸਾਨੂੰ ਸੰਭਾਲ ਕੇ ਵੀ ਰੱਖਿਆ ਔਰ ਅਗਾਂਹ ਵੀ ਮੇਰੇ ਪ੍ਰਭੂ ਸਾਨੂੰ ਵੀ, ਆਪਣੇ ਲੋਕਾਂ ਨੂੰ ਵੀ ਤੁਸੀਂ ਸੰਭਾਲ ਕੇ ਰੱਖ ਚੁੱਕੇ ਜੋ ਮੇਰੇ ਪ੍ਰਭੂ। ਇਹ ਤੁਹਾਡੀ ਦਇਆ ਆ, ਤੁਹਾਡੀ ਮਿਹਰ ਆ, ਤੁਹਾਡੀ ਕਿਰਪਾ ਆ ਪ੍ਰਭੂ ਜੋ ਸਾਡੇ ਜੀਵਨਾਂ ਦੇ ਵਿੱਚ ਹੋਈ ਆ ਮੇਰੇ ਪ੍ਰਭੂ ਜੀ। ਤੁਸੀਂ ਸਾਨੂੰ ਮਿੱਠੀ ਤੇ ਪਿਆਰੀ ਨੀਂਦ ਦਿੱਤੀ ਪ੍ਰਭੂ ਜੀ। ਇਸ ਨੀਂਦ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਖੁਦਾਵੰਦ ਖੁਦਾ ਅੱਜ ਦੀ ਇਹ ਸਵੇਰ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਇਹ ਨਵੀਂ ਸਵੇਰ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਇਹ ਦਿਨ ਤੁਹਾਡੇ ਹੱਥਾਂ 'ਚ ਆ, ਇਹ ਦਿਨ ਤੁਹਾਡੇ ਹੱਥਾਂ 'ਚ ਆ ਪ੍ਰਭੂ। ਇਹਦੇ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖ ਚੁੱਕੇ ਜੋ, ਸੰਭਾਲ ਕੇ ਰੱਖ ਚੁੱਕੇ ਜੋ ਪ੍ਰਭੂ। ਸਾਡੇ ਅੰਦਰ ਆਉਣ ਬਾਹਰ ਜਾਣ ਸਾਡੇ ਮਦਦਗਾਰ ਬਣ ਚੁੱਕੇ ਜੋ ਮੇਰੇ ਪ੍ਰਭੂ ਜੀ, ਮਦਦਗਾਰ ਬਣ ਚੁੱਕੇ ਜੋ ਖੁਦਾਵੰਦ ਖੁਦਾ ਜੀ। ਪਿਆਰੇ ਪ੍ਰਭੂ ਜੀ, ਪੂਰਾ ਦਿਨ ਸਾਡਾ ਤੁਹਾਡੇ ਵਿੱਚ ਲੰਘੇ, ਸਾਡੇ ਮੂੰਹ ਤੋਂ ਕੋਈ ਐਸੇ ਸ਼ਬਦ ਨਾ ਨਿਕਲਣ ਜੋ ਤੁਹਾਡੇ ਵਿਰੋਧ ਦੇ ਵਿੱਚ ਹੋਣ, ਜੋ ਤੁਹਾਡੇ ਵਚਨ ਨੂੰ ਰੱਦ ਕਰਦੇ ਹੋਣ, ਜੋ ਤੁਹਾਡੇ ਵਚਨ ਨੂੰ ਕੱਟ ਕਰਦੇ ਹੋਣ। ਮੇਰੇ ਪ੍ਰਭੂ ਜੀ, ਸਾਡਾ ਜੀਵਨ ਹਮੇਸ਼ਾ ਐਵੇਂ ਦਾ ਬਣਿਆ ਰਵੇ ਕਿ ਅਸੀਂ ਤੁਹਾਡੇ ਵਚਨਾਂ ਨੂੰ ਪੂਰੇ ਕਰਨ ਵਾਲੇ ਬਣ ਜਾਈਏ, ਅਸੀਂ ਤੁਹਾਡੇ ਵਚਨਾਂ ਨੂੰ ਪੂਰੇ ਕਰਨ ਵਾਲੇ ਬਣ ਜਾਈਏ, ਅਸੀਂ ਤੁਹਾਡੇ ਵਚਨਾਂ ਦੇ ਖਰੇ ਉਤਰ ਪਾਈਏ ਮੇਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦਾ ਹਾਂ ਮੇਰੇ ਪ੍ਰਭੂ ਜੀ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦਾ ਹਾਂ ਖੁਦਾਵੰਦ ਖੁਦਾ ਜੀ। ਤੁਸੀਂ ਮਹਾਨ ਜੋ, ਮਹਾਨ ਜੋ ਮੇਰੇ ਪ੍ਰਭੂ ਜੀ। ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੀ ਕਿਰਪਾ ਦੇ ਲਈ ਮੇਰੇ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਕਰਦਾ। ਤੁਹਾਡੇ ਫਜ਼ਲ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਤੁਹਾਡਾ ਫਜ਼ਲ, ਤੁਹਾਡੀ ਦਇਆ ਸਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹੁੰਦੀ ਰਹੇ ਮੇਰੇ ਪਿਤਾ, ਹੁੰਦੀ ਰਹੇ ਮੇਰੇ ਪ੍ਰਭੂ ਜੀ। ਤੁਸੀਂ ਸਾਨੂੰ ਚੁਣਿਆ, ਬੁਲਾਇਆ ਵਾ, ਸਾਡੀ ਚੋਣ ਕਰਨ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਤੇ ਕੋਈ ਅਜਿਹੀਆਂ ਕਰਨੀਆਂ ਨਹੀਂ ਕੀਤੀਆਂ, ਅਜਿਹੇ ਵੱਡੇ ਕੰਮ ਨਹੀਂ ਕੀਤੇ ਜਿਨ੍ਹਾਂ ਦੇ ਕਾਰਨ ਤੁਸੀਂ ਸਾਨੂੰ ਚੁਣ ਲਿਆ, ਬੁਲਾ ਲਿਆ। ਇਹ ਤੁਹਾਡੀ ਕਿਰਪਾ ਹੋਈ ਆ, ਤੁਹਾਡਾ ਅਨੁਗ੍ਰਹਿ ਹੋਇਆ, ਤੁਹਾਡਾ ਫਜ਼ਲ ਹੋਇਆ ਆ ਪ੍ਰਭੂ, ਜਿਹਦੇ ਕਰਕੇ ਤੁਸੀਂ ਸਾਨੂੰ ਚੁਣਿਆ ਆ, ਜਿਹਦੇ ਕਰਕੇ ਤੁਸੀਂ ਸਾਨੂੰ ਬੁਲਾਇਆ ਆ ਪ੍ਰਭੂ ਜੀ। ਤੁਸੀਂ ਸਾਡੀ ਚੋਣ ਕੀਤੀ ਆ ਤਾਂ ਕਿ ਅਸੀਂ ਉਹ ਬਹੁਤਾਇਤ ਵਾਲਾ ਜੀਵਨ ਪਾ ਸਕੀਏ ਜੋ ਤੁਸੀਂ ਸਾਡੇ ਲਈ ਰੱਖਿਆ ਆ ਮੇਰੇ ਰੱਖਿਆ ਆ ਮੇਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਹਾਂ ਮੇਰੇ ਪ੍ਰਭੂ ਜੀ। ਬਹੁਤ ਸਾਰੇ ਐਸੇ ਲੋਕ ਆ ਜੋ ਤਿਵੇਂ ਤੁਹਾਡਾ ਵਚਨ ਦੱਸਦਾ ਕਿ ਉਹ ਨਾਸ਼ ਹੋਣ ਦੇ ਲਈ ਬਣਾਏ ਗਏ ਆ, ਤੇ ਪ੍ਰਭੂ ਜੀ, ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਵਿੱਚ ਨਹੀਂ ਹਾਂ, ਅਸੀਂ ਉਹਨਾਂ ਦੇ ਵਿੱਚ ਨਹੀਂ ਹਾਂ, ਤੁਸੀਂ ਸਾਡੀ ਆਪ ਚੋਣ ਕੀਤੀ ਆ। ਔਰ ਮੇਰੇ ਪ੍ਰਭੂ ਜੀ, ਮੈਂ ਮੰਗਦਾ ਵਾਂ ਸਾਡੇ ਜੀਵਨ ਤੋਂ ਅਜਿਹੇ ਕੰਮ ਹੋਣ ਜੋ ਤੁਹਾਨੂੰ ਪਸੰਦ ਆਉਣ। ਸਾਡੇ ਜੀਵਨ ਤੋਂ ਵਿੱਚ ਖੁਦਾਵੰਦ ਖੁਦਾ ਸਾਡਾ ਚਾਲ ਚੱਲਣ ਅਜਿਹਾ ਹੋਵੇ ਜੋ ਤੁਹਾਨੂੰ ਪਸੰਦ ਆਵੇ। ਅਸੀਂ ਉਸ ਅਨੁਸਾਰ ਚੱਲੀਏ ਜੋ ਤੁਹਾਨੂੰ ਚੰਗਾ ਲੱਗੇ। ਮੇਰੇ ਪ੍ਰਭੂ ਜੀ, ਤੁਹਾਡੇ ਵਚਨ ਨੂੰ ਪੂਰਾ ਕਰਨ ਵਾਲੇ ਬਣ ਜਾਈਏ, ਤੁਹਾਡੇ ਵਚਨ ਨੂੰ ਪੂਰਾ ਕਰਨ ਵਾਲੇ ਬਣ ਜਾਈਏ। ਸਾਡੇ ਜੀਵਨਾਂ ਤੋਂ ਤੁਹਾਡੇ ਵਚਨ ਦੀ ਮਹਿਕ ਆਏ। ਇੱਕ ਇੱਕ ਵਚਨ ਸਾਡੇ ਹਿਰਦੇ ਰੂਪੀ ਪੱਟੀਆਂ ਤੇ ਲਿਖਿਆ ਜਾ ਚੁੱਕਾ ਮੇਰੇ ਪਰਮੇਸ਼ਵਰ। ਜੋ ਗੱਲਾਂ ਤੁਸੀਂ ਮਨਾ ਕੀਤੀਆਂ ਵਾ, ਜਿਨ੍ਹਾਂ ਨੂੰ ਨਹੀਂ ਕਰਨਾ, ਸਾਡੇ ਜੀਵਨ ਦਾ ਹਿੱਸਾ ਨਹੀਂ ਆ ਮੇਰੇ ਪ੍ਰਭੂ। ਤੁਸੀਂ ਸਾਡੇ ਜੀਵਨ ਨੂੰ ਖੁਦਾਵੰਦ ਖੁਦਾ ਸੁਰੱਖਿਅਤ ਕਰ ਚੁੱਕੇ ਜੋ, ਉਹ ਪ੍ਰੋਟੈਕਸ਼ਨ ਦੇ ਚੁੱਕੇ ਜੋ ਪ੍ਰਭੂ। ਉਹ ਸਭ ਬੁਰਾਈ ਦੀਆਂ ਗੱਲਾਂ ਸਾਡੇ ਜੀਵਨ ਚੋਂ ਬਾਹਰ ਹੋ ਚੁੱਕੀਆਂ, ਆਊਟ ਹੋ ਚੁੱਕੀਆਂ ਨੇ ਮੇਰੇ ਪ੍ਰਭੂ, ਆਊਟ ਹੋ ਚੁੱਕੀਆਂ ਨੇ ਮੇਰੇ ਖੁਦਾਵੰਦ ਖੁਦਾ। ਤੁਸੀਂ ਸਾਨੂੰ ਇੱਕ ਅੱਛਾ ਜੀਵਨ ਦੇ ਦਿੱਤਾ ਵਾ। ਇਸ ਅੱਛੇ ਜੀਵਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਇਸ ਅੱਛੇ ਜੀਵਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਮੇਰੇ ਪ੍ਰਭੂ ਜੀ। ਅੱਛੇ ਜੀਵਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਸਾਡੀ ਜ਼ਰੂਰਤ ਦੇ ਅਨੁਸਾਰ ਹਰੇਕ ਲੋੜ ਨੂੰ, ਜ਼ਰੂਰਤ ਨੂੰ ਤੁਸੀਂ ਪੂਰਾ ਕੀਤਾ ਹੈ, ਪੂਰਾ ਕੀਤਾ ਹੈ ਮੇਰੇ ਪ੍ਰਭੂ ਜੀ। ਇਸ ਲਈ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਮੇਰੇ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ। ਤੁਸੀਂ ਸਾਡੇ ਜੀਵਨ ਦੇ ਵਿੱਚ ਅਨੁਗ੍ਰਹਿ ਕੀਤਾ ਹੈ, ਕਿਰਪਾ ਕੀਤੀ ਹੈ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ। ਸੰਸਾਰ ਦੇ ਵਿੱਚ ਬਹੁਤ ਸਾਰੇ ਲੋਕ ਆ ਜੋ ਆਪਣੇ ਆਪ 'ਚ ਬੁੱਧੀਮਾਨ, ਆਪਣੇ ਆਪ ਨੂੰ ਬੁੱਧੀਮਾਨ ਸਮਝਦੇ ਆ, ਲੇਕਿਨ ਉਹ ਪ੍ਰਭੂ ਤੁਹਾਨੂੰ ਨਹੀਂ ਜਾਣਦੇ, ਕਿਉਂਕਿ ਉਹਨਾਂ ਦੀ ਸਮਝ, ਉਹਨਾਂ ਦੀ ਬੁੱਧੀ ਬੰਦ ਪਈ ਆ। ਔਰ ਪ੍ਰਭੂ ਜੀ, ਸਾਡੇ ਤੇ ਤੁਸੀਂ ਅਨੁਗ੍ਰਹਿ ਕੀਤਾ ਤਾਂ ਕਿ ਸਾਡੀ ਸਮਝ ਨੂੰ, ਸਾਡੀ ਬੁੱਧੀ ਨੂੰ ਖੋਲ੍ਹਿਆ ਔਰ ਪ੍ਰਭੂ ਅਸੀਂ ਜਾਣ ਸਕੇ ਹਾਂ ਕਿ ਸੱਚਾ ਪਰਮੇਸ਼ਵਰ ਕੌਣ ਹੈ, ਸੱਚਾ ਪਰਮੇਸ਼ਵਰ ਕੌਣ ਆ। ਸੋ ਮੇਰੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਵਾਂ ਕਿ ਤੁਸੀਂ ਸਾਨੂੰ ਚੁਣ ਲਿਆ, ਤੁਸੀਂ ਸਾਨੂੰ ਬੁਲਾ ਲਿਆ ਵਾ। ਅਗਰ ਇਹ ਕਿਰਪਾ, ਇਹ ਅਨੁਗ੍ਰਹਿ ਤੁਹਾਡੀ ਵੱਲੋਂ ਨਾ ਹੁੰਦਾ ਤੇ ਅਸੀਂ ਵੀ ਤੁਹਾਨੂੰ ਜਾਣ ਨਹੀਂ ਸੀ ਪਾਉਣਾ, ਅਸੀਂ ਵੀ ਤੁਹਾਨੂੰ ਜਾਣ ਨਹੀਂ ਸੀ ਸਕਣਾ। ਪ੍ਰਭੂ ਜੀ, ਤੁਸੀਂ ਸਾਨੂੰ ਚੁਣਿਆ, ਸਾਨੂੰ ਬੁਲਾਇਆ, ਮੈਂ ਤੁਹਾਡਾ ਧੰਨਵਾਦ ਕਰਦਾ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਮੇਰੇ ਪਰਮੇਸ਼ਵਰ ਜੀ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ। ਤੁਸੀਂ ਮਹਾਨ ਜੋ, ਮਹਾਨ ਜੋ, ਦਇਆਵਾਨ ਜੋ ਮੇਰੇ ਪ੍ਰਭੂ ਜੀ। ਤੁਹਾਡੀ ਦਇਆ ਦੇ ਲਈ ਤੁਹਾਡਾ ਧੰਨਵਾਦ ਕਰਦਾ ਮੇਰੇ ਪ੍ਰਭੂ ਜੀ। ਤੁਹਾਡਾ ਵਚਨ ਦੱਸਦਾ, ਜਿਸ ਵੀ ਕੰਮ ਨੂੰ ਤੁਸੀਂ ਹੱਥ ਪਾਓਗੇ ਖੁਦਾਵੰਦ ਖੁਦਾ, ਉਹ ਸਾਨੂੰ ਸਾਡੇ ਜੀਵਨ ਦੇ ਲਈ ਬਰਕਤ ਦਾ, ਆਸ਼ੀਸ਼ ਦਾ ਕਾਰਨ ਠਹਿਰੇਗਾ, ਕਾਰਨ ਠਹਿਰੇਗਾ ਮੇਰੇ ਪ੍ਰਭੂ ਜੀ। ਸੱਚਮੁੱਚ ਪ੍ਰਭੂ, ਤੁਹਾਡਾ ਇੱਕ ਇੱਕ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਵੱਡੀ ਬਲੈਸਿੰਗ ਨੂੰ ਲੈ ਕੇ ਆ ਚੁੱਕਾ, ਆਸ਼ੀਸ਼ ਨੂੰ ਲੈ ਕੇ ਆ ਚੁੱਕਾ ਵਾ। ਔਰ ਜਿਵੇਂ ਤੁਹਾਡੇ ਵਚਨ ਨੂੰ ਮੰਨਣਾ ਚਾਹੀਦਾ, ਉਵੇਂ ਅਸੀਂ ਮੰਨਣ ਵਾਲੇ ਬਣ ਗਏ ਆ ਮੇਰੇ ਪ੍ਰਭੂ, ਉਵੇਂ ਅਸੀਂ ਮੰਨਣ ਵਾਲੇ ਬਣ ਗਏ ਆ ਮੇਰੇ ਪਰਮੇਸ਼ਵਰ ਜੀ। ਕਿਉਂਕਿ ਇਹ ਵਚਨ ਜਿਹਨੂੰ ਤੁਸੀਂ ਆਪਣੇ ਨਾਮ ਦੇ ਨਾਲੋਂ ਵੀ ਜ਼ਿਆਦਾ ਮਹੱਤਤਾ ਦਿੱਤੀ ਹੈ ਪ੍ਰਭੂ ਜੀ, ਇਹਨੂੰ ਮੰਨਣਾ, ਇਹਨੂੰ ਪੂਰਾ ਕਰਨਾ ਸਾਡੇ ਜੀਵਨ ਦਾ ਇੱਕ ਖੁਦਾਵੰਦ ਖੁਦਾ ਵੱਡਾ ਲਕਸ਼ ਆ ਔਰ ਇਸ ਲਕਸ਼ ਨੂੰ ਅਸੀਂ ਹਾਸਲ ਕਰ ਚੁੱਕੇ ਹਾਂ। ਤੁਹਾਡੇ ਵਚਨ ਨੂੰ ਅਸੀਂ ਪੂਰਾ ਕਰ ਚੁੱਕੇ ਹਾਂ ਮੇਰੇ ਪ੍ਰਭੂ ਜੀ, ਪੂਰਾ ਕਰ ਚੁੱਕੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਇਸ ਦਿਨ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪੂਰਾ ਦਿਨ ਸਾਡਾ ਤੁਹਾਡੇ ਵਿੱਚ ਹੋ ਕੇ ਲੰਘ ਚੁੱਕਾ, ਤੁਹਾਡੇ ਵਿੱਚ ਹੋ ਕੇ ਲੰਘ ਚੁੱਕਾ ਖੁਦਾਵੰਦ ਖੁਦਾ। ਇੱਕ ਇੱਕ ਵਚਨ ਤੁਹਾਡੇ ਨੂੰ ਅਸੀਂ ਉਸ ਅਨੁਸਾਰ ਪੂਰਾ ਕਰੀਏ ਜਿਵੇਂ ਤੁਹਾਡੇ ਵਚਨ, ਤੁਹਾਡੇ ਹੁਕਮ, ਨਿਯਮ, ਆਗਿਆਵਾਂ ਦਿੱਤੀਆਂ ਨੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡੀਆਂ ਆਗਿਆਵਾਂ ਨੂੰ ਪੂਰੇ ਕਰਨ ਵਾਲੇ ਬਣ ਚੁੱਕੇ ਹਾਂ। ਖੁਦਾਵੰਦ ਖੁਦਾ, ਕੋਈ ਵੀ ਐਸਾ ਵਚਨ ਹੋਵੇ ਜਿਹਨੂੰ ਅਸੀਂ ਤੋੜ ਰਹੇ ਹਾਂ ਮੇਰੇ ਪ੍ਰਭੂ ਜੀ, ਹਰੇਕ ਵਚਨ ਦੇ ਵਿੱਚ ਅਸੀਂ ਆਗਿਆਕਾਰ ਬਣੇ ਰਹੀਏ ਮੇਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦਾ ਹਾਂ ਪ੍ਰਭੂ ਜੀ। ਜਿੰਨੇ ਵੀ ਭੈਣ ਭਰਾ ਖੁਦਾਵੰਦ ਖੁਦਾ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਔਰ ਕਰ ਰਹੇ ਆ ਮੇਰੇ ਪ੍ਰਭੂ ਜੀ, ਸੱਚਮੁੱਚ ਤੁਸੀਂ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਵੀ ਸੁਪਰ ਡੂਪਰ ਬਲੈਸਡ ਕਰ ਚੁੱਕੇ ਹੋ, ਆਸ਼ੀਸ਼ਿਤ ਕਰ ਚੁੱਕੇ ਜੋ ਖੁਦਾਵੰਦ ਖੁਦਾ, ਆਸ਼ੀਸ਼ਿਤ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ। ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਪਿਆਰੇ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦਾ ਹਾਂ ਪ੍ਰਭੂ ਜੀ। ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਰ ਜੋ ਪ੍ਰਭੂ ਜੀ। ਸਭ ਗੱਲਾਂ ਨੂੰ ਤੁਹਾਡੇ ਪਾਕ ਹੱਥਾਂ 'ਚ ਦਿੰਦੇ ਹਾਂ, ਜ਼ਲਾਲੀ ਹੱਥਾਂ 'ਚ ਦਿੰਦੇ ਹਾਂ। ਇਸ ਸਮੇਂ ਨੂੰ ਮੇਰੇ ਪਿਆਰੇ ਪ੍ਰਭੂ ਜੀ ਅਸੀਂ ਤੁਹਾਡੇ ਪਾਕ ਪਵਿੱਤਰ ਨਾਮ ਦੇ ਵਿੱਚ ਮੰਗ ਲੈਂਦੇ ਹਾਂ ਔਰ ਪਾ ਲੈਂਦੇ ਹਾਂ ਪ੍ਰਭੂ ਜੀ। ਆਮੀਨ, ਆਮੀਨ, ਆਮੀਨ। Hallelujah, hallelujah. Thank you Jesus Father. Hallelujah.